ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਤੁਹਾਨੂੰ ਮੈਂ ਖੇਤੀ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ, ਬਾਗਬਾਨੀ ਬਾਰੇ, ਸਬਜ਼ੀਆਂ ਬਾਰੇ ਜ਼ਿਆਦਾ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਜਿਹੜੀ ਜਾਣਕਾਰੀ ਆ ਉਹ ਮੈਂ ਤੁਹਾਨੂੰ ਦੇਣੀ ਚਾਹੁੰਦਾ ਵੀ ਅਮਰੂਦ ਦਾ ਬਾਗ ਕਿਵੇਂ ਲਾਈਏ, ਨਵੀਂ ਤਕਨੀਕ ਨਾਲ ਕਿਵੇਂ ਲਾਈਏ। ਲੋਕਾਂ ਦੀ ਕੀ ਕਹਾਵਤ ਹੁੰਦੀ ਹੈ, ਇਹ ਬਣੀ ਹੋਈ ਹੈ ਵੀ ਜਦੋਂ ਅਮਰੂਦਾਂ ਦਾ ਬਾਗ ਜਾਂ ਕਿਸੇ ਵੀ ਚੀਜ਼ ਦਾ ਬਾਗ ਲਾਉਂਦੇ ਆ ਤਾਂ 3 ਤੋਂ 4 ਸਾਲ ਕੋਈ ਇਨਕਮ ਨਹੀਂ ਆਉਂਦੀ, ਤੇ ਇਸ ਲਈ ਜ਼ਿਮੀਂਦਾਰ ਨੂੰ ਇੰਨਾ ਟਾਈਮ ਰਹਿਣਾ ਔਖਾ ਹੋ ਜਾਂਦਾ, ਕਿਉਂਕਿ ਖਰਚੇ ਲਈ ਜ਼ਮੀਨ ਥੋੜੀ ਹੁੰਦੀ ਆ ਜਾਂ ਹੋਰ ਹੁੰਦਾ ਵੀ ਮਤਲਬ ਪੈਸੇ ਬਿਨਾਂ ਦਿੱਕਤ ਹੁੰਦੀ ਆ, ਪਹਿਲੀ ਲੋੜ ਤੇ ਹੀ ਹੁੰਦਾ ਜ਼ਿਮੀਂਦਾਰ। ਮੈਂ ਤੁਹਾਨੂੰ ਉਹ ਤਕਨੀਕ ਦੱਸਣ ਲੱਗਿਆ ਵੀ ਤੁਹਾਡੇ ਪੈਸੇ ਕਣਕ ਝੋਨੇ ਜਿੰਨੇ ਪੈਸੇ ਫੇਰ ਵੀ ਪੂਰੇ ਹੋ ਜਾਣਗੇ ਤੇ ਤੀਜੇ ਸਾਲ ਤੁਹਾਡਾ ਬਾਗ ਆ ਜਿਹੜਾ ਪੂਰਾ ਟੌਪ ਦਾ ਹੋ ਜਾਣਾ। ਮੈਂ ਤੁਹਾਨੂੰ ਪਹਿਲਾਂ ਦਿਖਾਉਣ ਵੀ ਲੱਗਿਆ, ਮੇਰਾ ਇਹ ਟ੍ਰਾਇਲ ਕੀਤਾ ਹੋਇਆ। ਦੇਖੋ ਜੀ, ਇਹ ਅਮਰੂਦ ਦਾ ਬਾਗ ਆ, ਲਗਭਗ 3 ਸਾਲਾਂ ਦਾ ਹੋ ਚੁੱਕਿਆ। ਇਸ ਦੇ ਵਿੱਚ ਪਹਿਲਾਂ ਮੈਂ ਸਭ ਤੋਂ ਪਹਿਲਾਂ ਆਲੂ ਲਾਏ ਸੀ, ਉਹਨਾਂ ਦੀ ਵੀਡੀਓ ਵੀ ਪਾਈ। ਉਸ ਤੋਂ ਬਾਅਦ ਮੈਂ ਇਸ ਦੇ ਵਿੱਚ ਤਰਬੂਜ ਵੀ ਲਾਏ ਸੀਗੇ। ਤਰਬੂਜ ਤੋਂ ਬਾਅਦ ਹੁਣ ਇਸ ਦੇ ਵਿੱਚ ਬੈਂਗਣ ਲਾਇਆ ਹੋਇਆ। ਤੇ ਬਾਕੀ ਦੇਖੋ ਇਸ ਦਾ ਜਿਹੜਾ ਫਾਸਲਾ ਗਾ, ਮੈਂ ਤੁਹਾਨੂੰ ਉਹ ਵੀ ਦੱਸਣਾ ਚਾਹੁੰਦਾ। ਬੂਟੇ ਤੋਂ ਬੂਟੇ ਦਾ ਗਾ ਜਿਹੜਾ ਇਹ 8 ਫੁੱਟ ਦਾ ਗਾ ਤੇ ਲਾਈਨ ਤੋਂ ਲਾਈਨ ਦਾ 14 ਫੁੱਟ ਦਾ। ਇਹਦੇ ਵਿੱਚ ਵਿਚਾਲੇ ਇੱਕ ਬੈੱਡ ਬਣਾ ਕੇ, ਬੈੱਡ ਦੇ ਉੱਤੇ ਮਲਚਿੰਗ ਵਿਛਾ ਕੇ ਫੇਰ ਖੇਤੀ ਕੀਤੀ ਜਾਂਦੀ ਆ। ਜਿਹੜਾ ਅਮਰੂਦ ਦਾ ਬੂਟਾ ਲਾਇਆ ਉਹ ਵੀ ਮਲਚਿੰਗ ਕਰਕੇ ਹੀ ਲਾਇਆ ਜਾਂਦਾ ਹੈ, ਤਾਂ ਕਿ ਜੇਕਰ ਆਪਾਂ ਮਲਚਿੰਗ ਨਹੀਂ ਕਰਦੇ ਫਿਰ ਨਦੀਨ ਬਹੁਤ ਜ਼ਿਆਦਾ ਹੋ ਜਾਂਦੇ ਨੇ। ਨਦੀਨ ਤਾਂ ਮਲਚਿੰਗ ਕਰੀ ਤੋਂ ਵੀ ਹੋ ਜਾਂਦੇ ਨੇ, ਪਰ ਫੇਰ ਬਹੁਤ ਜ਼ਿਆਦਾ ਹੁੰਦੇ ਨੇ, ਬੂਟੇ ਨੂੰ ਦੱਬ ਲੈਂਦੇ ਨੇ ਤੇ ਕਾਫੀ ਬਿਮਾਰੀਆਂ ਵੀ ਨਦੀਨਾਂ ਦੇ ਨਾਲ ਹੀ ਆਉਂਦੀਆਂ ਨੇ। ਆਓ ਮੈਂ ਤੁਹਾਨੂੰ ਨਵਾਂ ਬਾਗ ਲਾਉਣ ਬਾਰੇ ਜਿਹੜੀ ਆਪਾਂ ਜਾਣਕਾਰੀ ਦੇਣੀ ਆ ਉਸ ਦੇ ਬਾਰੇ ਜਾਣਕਾਰੀ ਦੇਣ ਲੱਗਿਆ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੇ 3 ਫੁੱਟ ਬੈੱਡ ਮੇਕਰ ਨਾਲ ਬੈੱਡ ਬਣਾ ਲੈਤੇ ਨੇ ਜੀ। ਸਿੰਗਲ ਬੈੱਡ ਮੇਕਰ ਨਾਲ ਇਹ ਬੈੱਡ ਬਣਾਏ ਜਾਂਦੇ ਨੇ ਜਾਂ ਕਹੀਆਂ ਨਾਲ ਵੀ ਬਣਾਏ ਜਾਂਦੇ ਨੇ, ਪਰ ਬੈੱਡ ਮੇਕਰ ਅੱਜ ਕੱਲ੍ਹ ਮਿਲ ਹੀ ਜਾਂਦੇ ਨੇ ਜੀ, ਜਿਵੇਂ ਪੋਲੀ ਹਾਊਸ ਵਾਲੇ ਨੇ, ਨੈਟ ਹਾਊਸ ਵਾਲੇ ਨੇ, ਉਹਨਾਂ ਕੋਲ ਹੁੰਦੇ ਨੇ ਜਾਂ ਸਬਜ਼ੀਆਂ ਵਾਲਿਆਂ ਕੋਲ ਹੁੰਦੇ ਨੇ। ਉਸ ਤੋਂ ਬਾਅਦ ਇਹਦੇ ਉੱਤੇ ਮਲਚਿੰਗ ਵਿਛਾਈ ਹੈ ਜੀ। ਮਲਚਿੰਗ ਦੇ ਮੰਨ ਕੇ ਚੱਲੋ 1 ਏਕੜ ਦੇ ਵਿੱਚ 800 ਮੀਟਰ ਵਾਲਾ ਇੱਕ ਰੋਲ ਲੱਗਿਆ, ਯਾਨੀ ਆਪਾਂ ਮੰਨ ਕੇ ਚੱਲੋ ਵੀ ਸਿੱਧਾ ਸਿੱਧਾ 3000 ਦੇ ਲਗਭਗ ਮਲਚਿੰਗ ਦਾ ਖਰਚਾ। ਪਰ ਇਸ ਮਲਚਿੰਗ ਦੇ ਬਹੁਤ ਜ਼ਿਆਦਾ ਫਾਇਦੇ ਨੇ ਜੀ, ਬੂਟਾ ਗਰੋਥ ਵੀ ਜ਼ਿਆਦਾ ਕਰਦਾ ਤੇ ਬੂਟੇ ਨੂੰ ਪਾਣੀ ਵੀ ਘੱਟ ਦੇਣ ਦੀ ਲੋੜ ਪੈਂਦੀ ਆ ਤੇ ਨਦੀਨ ਵੀ ਨਹੀਂ ਹੁੰਦੇ। ਮਲਚਿੰਗ ਕਰਨ ਦੇ ਤਾਂ ਜੀ ਬਹੁਤ ਜ਼ਿਆਦਾ ਫਾਇਦੇ ਨੇ। ਦੇਖੋ ਜੀ, ਜ਼ਿਮੀਂਦਾਰ ਬਾਗ ਦੇ ਵਿੱਚ ਕਿਉਂ ਫੇਲ ਨੇ? ਕਿਉਂਕਿ ਉਹਨਾਂ ਨੂੰ ਇਨਕਮ ਆ ਜਿਹੜੀ ਉਹ 3 ਸਾਲਾਂ ਬਾਅਦ ਹੁੰਦੀ ਆ। ਮੈਂ ਤੁਹਾਨੂੰ ਜਿਹੜੀ ਦੱਸਣ ਲੱਗਿਆ, ਤੁਹਾਨੂੰ 35, 40, ਮੰਨ ਲਓ ਵੀ 2 ਮਹੀਨਿਆਂ ਤੇ ਇਨਕਮ ਆਣੀ ਸਟਾਰਟ ਹੋ ਜਾਣੀ ਆ। ਉਹ ਕਿਵੇਂ ਆਉਣੀ ਆ? ਜਿਹੜੀਆਂ ਇਹਦੇ ਵਿੱਚ ਆਪਾਂ ਸਬਜ਼ੀਆਂ ਦੀ ਖੇਤੀ ਕਰਾਂਗੇ। ਸਬਜ਼ੀਆਂ ਦੀ ਖੇਤੀ ਜੇਕਰ ਤੁਸੀਂ ਚੰਗੀ ਤਕਨੀਕ ਨਾਲ ਕਰੋਗੇ, ਚੰਗੇ ਤਰੀਕੇ ਨਾਲ, ਤਾਂ ਜ਼ਰੂਰ ਕਾਮਯਾਬ ਹੋਵੋਗੇ। ਥੋੜੀ ਮਿਹਨਤ ਜ਼ਰੂਰ ਆ, ਪਰ ਇਨਕਮ ਬਹੁਤ ਆ।
ਦੇਖੋ ਜੀ, ਹੁਣ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦੇਵਾਂ, ਜਿਹੜਾ ਇਹ ਆਪਾਂ ਨੇ ਬੂਟਾ ਲਾਇਆ, ਇਹ 16 ਬਾਈ 10 ਤੇ ਲਾਇਆ। ਲਾਈਨ ਤੋਂ ਲਾਈਨ ਦਾ ਫਾਸਲਾ ਜਿਹੜਾ ਉਹ 16 ਫੁੱਟ ਆ। ਪਹਿਲਾਂ ਆਪਾਂ 14 ਬਾਈ 8 ਤੇ ਲਾਇਆ ਸੀਗਾ, ਉਹ ਵੀ ਠੀਕ ਹੈ, ਪਰ ਹੁਣ ਆਪਾਂ ਨੇ ਜਿਹੜਾ ਇਹ ਫਾਸਲਾ ਰੱਖਿਆ ਹੈਗਾ, ਇਹ 16 ਬਾਈ 10 ਰੱਖਿਆ। ਬੂਟੇ ਤੋਂ ਬੂਟਾ 10 ਫੁੱਟ ਤੇ ਲਾਈਨ ਤੋਂ ਲਾਈਨ 16 ਫੁੱਟ। ਉਸ ਤੋਂ ਬਾਅਦ ਬੈੱਡ ਮੇਕਰ ਨਾਲ ਬੈੱਡ ਬਣਾ ਕੇ, ਮਲਚਿੰਗ ਵਿਛਾ ਕੇ, ਮਲਚਿੰਗ ਨੂੰ ਥੋੜ੍ਹੀ ਪਾੜ ਕੇ, ਬੂਟੇ ਲਾ ਕੇ ਨਾਲ ਦੀ ਨਾਲ ਪਾਣੀ ਦਾ ਮਤਲਬ ਆਪਾਂ ਕਹਿ ਦਈਏ ਵੀ ਲੀਟਰ ਪਾਣੀ ਦਾ ਪਾ ਦਿੱਤਾ ਗਿਆ ਇਸ ਨੂੰ। ਤੇ ਉਸ ਤੋਂ ਬਾਅਦ ਇਹਨੂੰ ਸੈਂਟਰ ਦੇ ਵਿੱਚੋਂ ਵਾਹੀ ਕੀਤੀ ਗਈ ਹੈ ਚੰਗੀ ਤਰ੍ਹਾਂ। ਵਾਹੀ ਪਹਿਲਾਂ ਹੀ ਬਹੁਤ ਹੋਈ ਹੋਈ ਸੀ। ਤੇ ਲਾਉਣ ਤੋਂ ਪਹਿਲਾਂ ਆਪਾਂ 1 ਕਿੱਲੇ ਦਾ ਇੱਕ ਗੱਟਾ DAP ਪਾਇਆ ਤੇ ਉਸ ਤੋਂ ਬਾਅਦ ਆਪਾਂ ਨੇ ਨਾਲ ਉਸ ਦੇ ਮੈਕੋ ਰਾਜਾ ਗਾ ਜਿਹੜਾ ਉਹ 8 ਕਿਲੋ ਪਾਇਆ, ਨਾਲ 1 ਕਿਲੋ ਹਿਊਮਿਕ ਐਸਿਡ ਪਾਇਆ। ਉਹ ਪਹਿਲਾਂ ਆਪਾਂ ਵਾਹਣ ਦੇ ਵਿੱਚ ਹੀ ਸਿੱਟਾ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਜੀ ਹੁਣ ਬੂਟੇ ਲਾਏ ਗਏ ਨੇ। ਦੇਖੋ, ਇੱਕ ਬੂਟੇ ਲਾਉਣ ਬਾਰੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਵੇਂ ਮੰਨ ਲਓ ਵੀ ਅੱਜ ਆਪਣਾ 20 ਜੁਲਾਈ ਹੋ ਚੁੱਕੀ ਹੈ, ਤੁਸੀਂ ਜ਼ਿਆਦਾ ਐਡਵਾਂਸ ਨਾ ਲਾਓ, ਯਾਨੀ ਸਾਉਣ ਦੇ ਮਹੀਨੇ ਦੇ ਵਿੱਚ ਹੀ ਲਾਓ, ਜਦੋਂ ਇਹਨਾਂ ਦਾ ਅਸਲੀ ਵਿੱਚ ਟਾਈਮ ਟੇਬਲ ਹੈਗਾ। ਤੁਸੀਂ ਫਿਰ ਧੱਕਾ ਕਰ ਜਾਂਦੇ ਹੋ, ਬੂਟੇ ਮਰ ਜਾਂਦੇ ਨੇ, ਫਿਰ ਨਰਸਰੀ ਵਾਲਿਆਂ ਨੂੰ ਬੋਲਦੇ ਹੋ ਵੀ ਬੂਟੇ ਮਰ ਗਏ। ਜਦੋਂ ਤੁਸੀਂ ਸਹੀ ਟਾਈਮ ਤੇ ਲਾਉਂਗੇ, ਸਹੀ ਤਰੀਕੇ ਨਾਲ ਲਾਉਂਗੇ, ਕੋਈ ਬੂਟਾ ਨਹੀਂ ਮਰਦਾ। ਤੁਸੀਂ ਨੇ ਕੀ ਕਰਨਾ, ਬੂਟੇ ਦਾ ਜਿਹੜਾ ਲਿਫਾਫਾ ਬੋਚ ਕੇ ਉਸ ਨੂੰ ਚਾਕੂ ਨਾਲ ਪਾੜ ਲੈਣਾ ਤਾਂ ਕਿ ਤੁਸੀਂ ਬੂਟੇ ਦੀਆਂ ਜੜ੍ਹਾਂ ਨਾ ਹੋਣ। ਇਸ ਦੇ ਮਲਚਿੰਗ ਦੇ ਉੱਪਰ ਟੋਆ ਕਰਕੇ ਟੋਏ ਦੇ ਵਿੱਚ ਇਸ ਤਰ੍ਹਾਂ ਬੂਟਾ ਜਿਹੜਾ ਲਾ ਦੇਣਾ। ਇਸ ਨੂੰ ਧਰਤੀ ਦੇ ਵਿੱਚ ਜਿੱਥੇ ਤੱਕ ਲਿਫਾਫੇ ਦੀ ਮਿੱਟੀ ਭਰੀ ਹੋਈ ਆ, ਉਹ ਮਲਚਿੰਗ ਦੇ ਲੈਵਲ ਤੱਕ ਰੱਖਣੀ ਆ ਆਪਾਂ ਨੇ, ਇਹ ਨਹੀਂ ਹੈਗਾ ਵੀ ਉਸ ਨੂੰ ਜ਼ਿਆਦਾ ਡੂੰਘੀ ਲੈ ਕੇ ਜਾਣੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਇਸ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸਬਜ਼ੀਆਂ ਦੀ। ਇਹਦੇ ਵਿੱਚ ਦੇਖੋ ਜੀ, 3-3 ਫੁੱਟ ਦੇ ਦੋ ਬੈੱਡ ਨੇ ਜਿਹੜੇ, ਉਹ ਬੜੇ ਆਰਾਮ ਨਾਲ ਬਣ ਜਾਣਗੇ। ਆਪਾਂ 14 ਫੁੱਟ ਦੀ ਜਦੋਂ, ਮਤਲਬ 14 ਵਾਲੇ ਫਾਸਲੇ ਤੇ ਇੱਕ ਬੈੱਡ ਬਣਦਾ ਸੀ, ਉਹਦੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਸੀ। ਇਹਦੇ ਵਿੱਚ ਮਤਲਬ ਆਪਾਂ ਮੰਨ ਕੇ ਚੱਲੋ ਵੀ ਲਗਭਗ 2 ਸਾਲ ਤਾਂ ਆਪਣੇ ਦੋ ਬੈੱਡ ਬਣ ਜਾਣਗੇ। ਦੋ ਬੈੱਡਾਂ ਦੇ ਉੱਤੇ ਆਪਾਂ ਦੇਖੋ ਜੀ, ਬੈੱਡ ਦੇ ਉੱਤੇ ਆਪਾਂ ਬੈੱਡ ਨੂੰ ਥੋੜ੍ਹਾ ਚੌੜਾ ਘੱਟ ਕਰ ਲਓ ਜੇਕਰ ਮੂਲੀ ਲਾਉਣੀ ਆ, ਤਾਂ ਤੁਸੀਂ 2-2.5 ਫੁੱਟ ਦਾ ਬੈੱਡ ਕਰਕੇ ਉਸ ਦੇ ਉੱਤੇ ਜਿੰਨੀਆਂ ਲਾਈਨਾਂ ਮੂਲੀ ਦੀਆਂ ਨਿਕਲਦੀਆਂ ਨੇ, ਤੁਸੀਂ ਦੇਖ ਕੇ ਵੀ 3 ਕੁ ਇੰਚ ਦੇ ਫਾਸਲੇ ਨਾਲ ਤਾਂ ਤੁਸੀਂ ਮੂਲੀ ਲਾ ਸਕਦੇ ਹੋ, ਜਿਹੜੀ ਕਿ 35-40 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ, ਉਹ ਵੀ ਤੁਹਾਨੂੰ ਚੰਗੇ ਪੈਸੇ ਦੇਊਗੀ। ਪਰ ਤੁਸੀਂ ਆਪਣੀ ਜ਼ਮੀਨ ਦੇ ਮੁਤਾਬਕ ਬੈੱਡ ਬਣਾਉਣਾ ਵੀ ਸੇਮ ਕਿੰਨੀ ਕੁ ਆਉਂਦੀ ਹੈ। ਜੇਕਰ ਤੁਸੀਂ ਚੌੜਾ ਬੈੱਡ ਬਣਾ ਲਓਗੇ, ਮੇਰੇ ਤਾਂ ਮਤਲਬ 3 ਫੁੱਟ ਦੇ ਬੈੱਡ ਦੇ ਵਿੱਚ ਵੀ ਪੂਰੀ ਸੇਮ ਆਉਂਦੀ ਹੈ। ਕਈ ਜ਼ਮੀਨਾਂ ਥੋੜ੍ਹੀਆਂ ਭਾਰੀ ਹੁੰਦੀਆਂ ਨੇ, ਉੱਥੇ ਬੈੱਡ ਦੇ ਵਿੱਚ ਸੇਮ ਨਹੀਂ ਆਉਂਦੀ ਤੇ ਉਹ ਫਿਰ ਜਰਮੀਨੇਸ਼ਨ ਤੇ ਪ੍ਰੋਬਲਮ ਆ ਜਾਂਦੀ ਹੈ। ਜਦੋਂ ਜਰਮੀਨੇਸ਼ਨ ਤੇ ਪ੍ਰੋਬਲਮ ਆ ਗਈ, ਫਿਰ ਤੁਹਾਨੂੰ ਪਤਾ ਹੀ ਹੈ ਵੀ ਉਸ ਦਾ ਆਪਾਂ ਨੂੰ ਚੰਗਾ ਜਿਹੜਾ ਝਾੜ ਆ ਉਹ ਮਿਲਣਾ ਨਹੀਂ ਹੈਗਾ। ਉਸ ਤੋਂ ਬਾਅਦ ਉਸੇ ਤਰ੍ਹਾਂ ਹੀ ਆਪਾਂ ਬੈੱਡ ਬਣਾ ਕੇ ਬੈੱਡ ਦੇ ਉੱਪਰ ਆਪਾਂ ਜਿਹੜਾ ਪਾਲਕ ਹੈਗਾ, ਪਾਲਕ ਵੀ ਲਾ ਸਕਦੇ ਹਾਂ।
ਧਨੀਆ ਵੀ ਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਉਸ ਦੇ ਉੱਤੇ ਆਪਣਾ ਤੋੜੀਆ ਹੁੰਦਾ, ਜਿਹੜਾ ਤੋੜੀਆ ਪਹਿਲਾਂ ਐਡਵਾਂਸ ਚੱਲਦਾ ਗਾ ਵੀ ਸਾਗ ਲਈ, ਉਸ ਨੂੰ ਵੀ ਬੀਜ ਸਕਦੇ ਹਾਂ। ਇਸ ਤਰ੍ਹਾਂ ਕਾਫੀ ਤਰ੍ਹਾਂ ਦੀਆਂ ਫਸਲਾਂ ਨੇ, ਆਪਾਂ ਉਹਨਾਂ ਨੂੰ ਬੀਜ ਕੇ ਤੇ ਚੰਗੀ ਇਨਕਮ ਲੈ ਸਕਦੇ ਹਾਂ, ਜਿਹੜੀ ਕਿ ਆਪਣਾ ਕਣਕ ਝੋਨੇ ਜਿੰਨੀ ਇਨਕਮ ਨਾਲੋਂ ਜ਼ਿਆਦਾ ਇਨਕਮ ਹੋ ਜੂਗੀ ਤੇ ਨਾਲੇ ਆਪਣੇ ਬੂਟਿਆਂ ਤੇ ਵੀ ਕਿਸੇ ਪ੍ਰਕਾਰ ਦਾ ਕੋਈ ਇਫੈਕਟ ਨਹੀਂ ਪੈਣਾ। ਇਸ ਤਰ੍ਹਾਂ ਤੁਸੀਂ ਮੰਨ ਕੇ ਚੱਲੋ, ਜੇਕਰ ਤੁਸੀਂ ਮੂਲੀ ਦੀ ਖੇਤੀ ਕਰਦੇ ਹੋ ਤਾਂ ਮੂਲੀ ਦੇ ਵਿੱਚ ਤੁਹਾਨੂੰ ਵਧੀਆ ਪ੍ਰੋਫਿਟ ਹੋ ਜਾਊਗਾ। ਜੇ ਜ਼ਿਆਦਾ ਨਹੀਂ ਮੈਂ ਕਹਿੰਦਾ ਤਾਂ 1 ਏਕੜ ਦੇ ਵਿੱਚੋਂ ਤੁਸੀਂ 2-1.5 ਲੱਖ ਰੁਪਈਆ ਮੂਲੀ ਤੋਂ ਕਮਾ ਸਕਦੇ ਹੋ। ਜੇ ਆਪਾਂ ਕਣਕ ਝੋਨੇ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਆ ਵੀ ਕਣਕ ਝੋਨੇ ਤੋਂ ਕਿੰਨੀ ਕੁ ਇਨਕਮ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਅਗੇਤੇ ਮਟਰ ਵੀ ਕਰ ਸਕਦੇ ਹਾਂ, ਆਲੂ ਵੀ ਕਰ ਸਕਦੇ ਹਾਂ। ਇਸ ਮੂਲੀ ਤੋਂ, ਪਾਲਕ ਤੋਂ ਬਾਅਦ ਦੀ ਗੱਲ ਕਰ ਰਿਹਾ ਮੈਂ। ਜਾਂ ਫਿਰ ਤੁਸੀਂ ਜੇ ਟਾਈਮ ਨਾਲ ਵਿਹਲਾ, ਜਿਵੇਂ ਮੂਲੀ ਵਾਲਾ ਟਾਈਮ ਨਾਲ ਵਿਹਲਾ ਹੋ ਗਿਆ, ਤਾਂ ਇਸ ਦੇ ਵਿੱਚ ਮਲਚਿੰਗ ਕਰਕੇ, ਦੋਨੇ ਬੈੱਡਾਂ ਦੇ ਉੱਤੇ ਮਲਚਿੰਗ ਕਰਕੇ ਜਿਹੜੇ ਸੈਂਟਰ 'ਚ ਨੇ, ਤਾਂ ਤੁਸੀਂ ਖੀਰਾ ਵੀ ਲਾ ਸਕਦੇ ਹੋ। ਖੀਰੇ ਦੀ ਵੇਲ ਆ ਜਿਹੜੀ, ਉਹ ਵੀ ਕਾਫੀ ਦੂਰ ਤੱਕ ਜਾਂਦੀ ਨਹੀਂ ਹੈਗੀ, ਛੋਟੀ ਵੇਲ ਹੁੰਦੀ ਆ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕੋਈ ਕੱਦੂ ਵਗੈਰਾ ਦੀਆਂ ਵੇਲਾਂ ਨੇ ਜਿਹੜੀਆਂ, ਉਹ ਬੂਟੇ ਦੇ ਉੱਤੇ ਨੁਕਸਾਨ ਕਰਦੀਆਂ ਨੇ, ਉਹ ਨਹੀਂ ਲਾ ਸਕਦੇ। ਜੇ ਲਾਉਣੀਆਂ ਵੀ ਨੇ, ਫੇਰ ਤੁਸੀਂ ਜਿਹੜਾ ਇਹ ਆਪਣਾ ਅਮਰੂਦ ਦੇ ਬੂਟੇ ਵਾਲਾ ਬੈੱਡ ਹੈਗਾ, ਇਸ ਦੇ ਬੈੱਡ ਦੇ ਉੱਪਰ ਨਹੀਂ ਤੁਸੀਂ ਨੇ ਆਉਣ ਦੇਣੀ। ਉਸ ਤੋਂ ਬਾਅਦ ਤੁਹਾਡੇ ਲਈ ਕਾਫੀ ਚੀਜ਼ਾਂ ਹੋਣਗੀਆਂ, ਮੈਂ ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਕਰਕੇ ਤੁਹਾਨੂੰ ਨਹੀਂ ਦੱਸ ਸਕਦਾ, ਕਈ ਵਾਰੀ ਕੁਛ ਨਾ ਕੁਛ ਮਿਸਟੇਕ ਹੋ ਜਾਂਦੀ ਹੈ। ਤਾਂ ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ, ਤੁਹਾਨੂੰ ਪਤਾ ਹੀ ਆ, ਤੁਸੀਂ ਇਹਦੇ ਵਿੱਚ ਮਤਲਬ ਖੇਤੀ ਕਰਕੇ ਤੁਸੀਂ ਚੰਗੀ ਇਨਕਮ ਕਰ ਸਕਦੇ ਹੋ। ਦੇਖੋ ਜੀ ਕਿਸ ਤਰ੍ਹਾਂ ਲੱਗਦਾ, ਜਿਵੇਂ ਸਿੱਧੀ ਲਾਈਨ, ਇਹ ਵੀ ਸਿੱਧੀ ਲਾਈਨ, ਸਾਰੀਆਂ ਸਿੱਧੀਆਂ ਲਾਈਨਾਂ ਨੇ। ਇਸ ਨੂੰ ਆਪਾਂ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਪਹਿਲਾਂ ਤਾਂ ਬੈੱਡ ਸਿੱਧੇ ਕਰਨੇ ਨੇ। ਬੈੱਡ ਸਿੱਧੇ ਬਣਾਉਣ ਵੇਲੇ ਤੁਸੀਂ ਕੋਈ ਰੱਸੀ ਦੀ ਸਹਾਇਤਾ ਲੈ ਸਕਦੇ ਹੋ। ਦੋਨੇ ਸਾਈਡਾਂ ਤੋਂ ਜਗ੍ਹਾ ਮਿਣ ਕੇ, ਸਰੀਏ ਗੱਡ ਕੇ, ਉਸ ਦੇ ਨਾਲ ਰੱਸੀ ਬੰਨ੍ਹ ਕੇ, ਫਿਰ ਰੱਸੀ ਬੰਨ੍ਹਣ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਪੈਰ ਦੇ ਨਾਲ ਜਾਂ ਕਿਸੇ ਚੀਜ਼ ਨਾਲ ਲਕੀਰ ਸਿੱਧੀ ਖਿੱਚ ਲੈਣੀ ਹੈ। ਖਿੱਚਣ ਤੋਂ ਬਾਅਦ ਟਰੈਕਟਰ ਵਾਲੇ ਬੈੱਡ ਮੇਕਰ ਨਾਲ ਬੈੱਡ ਬਣਾ ਲੈਣਾ। ਬੈੱਡ ਬਣਾਉਣ ਤੋਂ ਬਾਅਦ ਕੀ ਹੈ, ਤੁਹਾਡਾ ਬੈੱਡ ਸਿੱਧਾ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਨੇ ਮਲਚਿੰਗ ਵਿਛਾ ਲੈਣੀ ਹੈ। ਜਿਹੜੀ ਮਲਚਿੰਗ ਆ, ਉਸ ਦਾ ਬਲੈਕ ਕਲਰ ਵਾਲਾ ਹਿੱਸਾ ਥੱਲੇ ਤੇ ਸਿਲਵਰ ਵਾਲਾ ਉੱਪਰ ਰੱਖਣਾ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਈ ਵੀਰਾਂ ਨੂੰ ਪਤਾ ਵੀ ਨਹੀਂ ਹੁੰਦਾ ਕਿਉਂਕਿ ਨਵੀਂ ਖੇਤੀ ਕਰਦੇ ਨੇ ਜਿਹੜੇ। ਆਹ ਦੇਖੋ ਮਲਚਿੰਗ, ਜਿਨ੍ਹਾਂ ਨੇ ਕਦੇ ਵਿਛਾਈ ਨਹੀਂ, ਇਸ ਤਰ੍ਹਾਂ ਵਿਛਾਈ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਨੇ ਬੂਟੇ ਲਾਉਣੇ ਨੇ ਤਾਂ ਤੁਸੀਂ ਦੋਨੇ ਪਾਸੇ ਸਾਈਡਾਂ ਤੋਂ ਰੱਸੀ ਬੰਨ੍ਹ ਕੇ ਸਿੱਧੀ ਖਿੱਚ ਕੇ, ਉਸ ਤੋਂ ਬਾਅਦ ਕਿਸੇ ਮਾਰਕਰ ਨਾਲ ਇਸ ਦੇ ਉੱਤੇ ਨਿਸ਼ਾਨੀ ਲਗਾ ਦੇਣੀ ਹੈ ਨਿਸ਼ਾਨੀ ਲਾ ਕੇ ਫਿਰ ਉਹ ਜਗ੍ਹਾ ਦੇ ਉੱਤੇ ਤੁਸੀਂ ਨੇ ਬੂਟਾ ਜਿਹੜਾ ਉਹ ਲਾ ਦੇਣਾ। ਇਸ ਤਰ੍ਹਾਂ ਤੁਸੀਂ ਅਮਰੂਦ ਦੇ ਬੂਟੇ ਜਾਂ ਕਿਸੇ ਵੀ ਚੀਜ਼ ਦਾ, ਹੋਰ ਚੀਜ਼ ਤੇ ਆਪਾਂ ਨੇ ਟਰਾਇਲ ਨਹੀਂ ਕੀਤਾ, ਆਪਾਂ ਤੁਹਾਨੂੰ ਸਹੀ ਸਹੀ ਦੱਸਣਾ ਚਾਹੁੰਦੇ ਹਾਂ। ਦੇਖੋ ਜੀ, ਆਪਾਂ ਨੇ ਅਮਰੂਦ ਤੇ ਟਰਾਇਲ ਕੀਤਾ, ਇਹ ਅਮਰੂਦ ਤੇ ਜਿਹੜਾ ਟਰਾਇਲ ਆਪਣਾ ਬਹੁਤ ਇਹ ਕਾਮਯਾਬ ਰਿਹਾ। ਆਪਾਂ ਮਲਚਿੰਗ ਕਰਕੇ ਅਮਰੂਦ ਆਪਾਂ ਨੇ ਲਾਏ ਨੇ, ਹੋਰ ਮੇਰੇ ਹਿਸਾਬ ਨਾਲ ਅੱਜ ਤੱਕ ਕਿਸੇ ਨੇ ਲਾਏ ਨਹੀਂ। ਜੇਕਰ ਲਾਏ ਵੀ ਨੇ ਤਾਂ ਆਪਾਂ ਨੂੰ ਦੱਸ ਸਕਦਾ ਗਾ ਤੇ ਆਪਾਂ ਫਿਰ ਉਹਦੇ ਨਾਲ ਆਪਣਾ ਤਜਰਬਾ ਸ਼ੇਅਰ ਕਰਾਂਗੇ, ਕਿਉਂਕਿ ਉਸ ਨੂੰ ਵੀ ਜਿਹੜੀਆਂ ਗੱਲਾਂ ਦਾ ਮੈਨੂੰ ਪਤਾ ਗਾ, ਉਹ ਇਸੇ ਤਰ੍ਹਾਂ ਉਸ ਨੂੰ ਵੀ ਮੇਰੇ ਜਿੰਨੀਆਂ ਗੱਲਾਂ ਦੀ ਪਤਾ ਹੋਣਾ। ਕੋਈ ਨਾ ਕੋਈ ਗੱਲ ਆਪਸ ਦੇ ਵਿੱਚ ਸਾਂਝੀ ਕਰਕੇ ਤਜਰਬਾ ਹੋਰ ਵੱਡਾ ਹੋ ਜਾਂਦਾ। ਕੱਲਾ ਇੱਕ ਤੇ ਦੋ 11 ਕਿਹਾ ਗਿਆ ਕਿਸੇ ਨੇ, ਸਿਆਣੇ ਨੇ, ਸੱਚ ਕਿਹਾ ਗਿਆ। ਤੇ ਤੁਸੀਂ ਵੀ ਮੈਨੂੰ ਆਪਣਾ ਤਜਰਬਾ ਸਾਂਝਾ ਕਰਿਆ ਕਰੋ ਵੀ ਅਸੀਂ ਨੇ ਅਮਰੂਦ ਲਾਏ, ਇਸ ਤਰ੍ਹਾਂ ਕਾਮਯਾਬ ਹੋਏ, ਇਸ ਤਰ੍ਹਾਂ ਫੇਲ ਹੋਏ, ਉਹ ਵੀ ਕੋਈ ਗੱਲ ਨਹੀਂ, ਕਿਉਂਕਿ ਡਿੱਗ ਡਿੱਗ ਕੇ ਸਵਾਰ ਹੁੰਦਾ ਹਰ ਕੋਈ। ਦੇਖੋ ਜੀ, ਤੁਹਾਨੂੰ ਕਿਵੇਂ ਲੱਗਦੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਵੈਰਾਈਟੀ ਦੀ ਗੱਲ ਕਰੀਏ, ਮੈਨੂੰ ਕਾਫੀ ਵੀਰਾਂ ਦੇ ਫੋਨ ਆਉਣਗੇ ਵੀ ਵੈਰਾਈਟੀ ਕਿਹੜੀ ਲਾਈ ਆ। ਦੇਖੋ ਵੀਰੇ, ਅੱਜ ਤੱਕ ਤਾਂ ਹਿਸਾਰ ਸਫੈਦਾ ਹੀ ਵੈਰਾਈਟੀ ਸਭ ਤੋਂ ਕਾਮਯਾਬ ਮੰਨੀ ਗਈ, ਆਪਾਂ ਨੇ ਲਾ ਕੇ ਵੀ ਦੇਖੀ ਆ ਤੇ ਆਪਾਂ ਨੂੰ ਤਾਂ ਹਿਸਾਰ ਸਫੈਦਾ ਸਭ ਤੋਂ ਵਧੀਆ ਵੈਰਾਈਟੀ ਜਚੀ ਆ, ਜਿਹੜੀ ਮੈਂ ਤੁਹਾਨੂੰ ਦੱਸ ਸਕਦਾ। ਤੇ ਆਪਾਂ ਨੇ ਇਹ ਸਾਰਾ ਹਿਸਾਰ ਸਫੈਦੀ ਲਾਇਆ, ਪਰ ਇੱਕ ਲਾਈਨ ਆਪਾਂ ਨੇ ਕੋਈ ਹੋਰ ਵੈਰਾਈਟੀ ਦੀ ਲਾਈ ਆ, ਇਹ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਪਰ ਇਸ ਦਾ ਕਈ ਵੀਰ ਨਾਮ ਪੁੱਛਣਗੇ, ਨਾਮ ਪੁੱਛ ਕੇ ਉਹ ਵੀ ਕੋਸ਼ਿਸ਼ ਕਰਨਗੇ ਵੀ ਆਪਾਂ ਵੀ ਲਾਈਏ, ਪਰ ਕੋਈ ਕਾਹਲੀ ਕਰਨ ਦਾ ਕੋਈ ਫਾਇਦਾ ਨਹੀਂ। ਪਤਾ ਨਹੀਂ ਇਹ ਕਾਮਯਾਬ ਹੋਣੀ ਆ, ਪਤਾ ਨਹੀਂ ਨਹੀਂ ਹੋਣੀ। ਦੇਖੋ, ਤੇ ਜੇਕਰ ਕਾਮਯਾਬ ਹੁੰਦੀ ਆ, ਜਿਵੇਂ ਵੀ ਇਸ ਦਾ ਉਹ ਆ, ਮੈਂ ਤੁਹਾਨੂੰ ਥੋੜ੍ਹੇ ਥੋੜ੍ਹੇ ਟਾਈਮ ਤੇ ਦੱਸਦਾ ਰਹੂੰਗਾ। ਤੇ ਜੇ ਕਾਮਯਾਬ ਹੁੰਦੀ ਹੈ, ਮੈਂ ਤੁਹਾਨੂੰ ਫੇਰ ਵੀ ਦੱਸੂੰਗਾ, ਮੈਂ ਕੋਈ ਗਲਤ ਨਹੀਂ ਦੱਸਦਾ। ਜੇਕਰ ਫੇਲ ਹੁੰਦੀ ਹੈ, ਫੇਰ ਵੀ ਮੈਂ ਤੁਹਾਨੂੰ ਦੱਸੂੰਗਾ, ਕਿਉਂਕਿ ਜਦੋਂ ਕੋਈ ਕੰਮ ਕਰਦੇ ਆ ਤਾਂ ਫੇਲ ਪਾਸ ਤਾਂ ਇੱਕ ਬਣੀ ਹੋਇਆ, ਕਈ ਵਾਰੀ ਫੇਲ ਵੀ ਹੋ ਜਾਂਦਾ, ਕਈ ਵਾਰੀ ਪਾਸ ਵੀ ਹੋ ਜਾਂਦਾ। ਇਹਦੇ 'ਚ ਆਪਾਂ ਕੁਛ ਨਹੀਂ ਕਹਿ ਸਕਦੇ, ਇਹ ਆਪਣੇ ਤਜਰਬੇ ਤੇ, ਜ਼ਮੀਨ ਤੇ, ਸਾਰੇ ਕਾਸੇ ਤੇ ਨਿਰਭਰ ਕਰਦਾ। ਤੁਸੀਂ ਪਹਿਲਾਂ ਆਪਣੀ ਜ਼ਮੀਨ ਦੀ ਚੋਣ ਕਰਨੀ ਆ ਤੇ ਚੋਣ ਕਰਕੇ ਤੁਸੀਂ ਨੇ ਦੇਖਣਾ ਵੀ ਆਪਣੇ ਖੇਤ ਦੇ ਵਿੱਚ ਅਮਰੂਦ ਵਗੈਰਾ ਸਹੀ ਚੱਲਦੇ ਨੇ। ਪਹਿਲਾਂ ਇੱਕ ਦੋ ਬੂਟੇ ਲੱਗੇ ਹੋਏ ਹੋਣ, ਬਸ ਫਿਰ ਕੋਈ ਦਿੱਕਤ ਨਹੀਂ। ਤੁਹਾਨੂੰ ਸਹੀ ਲੱਗਦਾ ਤਾਂ ਤੁਸੀਂ ਉਸ ਤੋਂ ਬਾਅਦ ਬਾਗ ਲਾ ਸਕਦੇ ਹੋ, ਬਾਗ ਲਾ ਕੇ ਇਸ ਤੋਂ ਚੰਗੀ ਇਨਕਮ ਕਰ ਸਕਦੇ ਹੋ। ਇੰਨਾ ਕੁਛ ਕਹਿੰਦਾ ਹੋਇਆ, ਜੇਕਰ ਕੁਛ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਹੋਰ ਵੀ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਧੰਨਵਾਦ ਜੀ।